ਇੱਕ ਡੇਰੇ ਤੇ ਇੱਕ ਸਾਧ ਰਹਿੰਦਾ ਸੀ। ਉਹ ਸਾਧ ਕੋਲੇ ਇੱਕ ਬਹੁਤ ਰੇਅਰੈਸਟ ਆਫ ਰੇਅਰ ਨਸਲ ਦਾ ਘੋੜਾ ਸੀ, ਚਿੱਟੇ ਰੰਗ ਦਾ। ਉਹ ਨਸਲ ਖਤਮ ਹੀ ਹੋ ਗਈ ਸੀ। ਬੜਾ ਮਹਿੰਗਾ ਘੋੜਾ ਸੀ ਡੇਰੇ ਵਾਲੇ ਸਾਧ ਕੋਲੇ। ਉਸ ਵੇਲੇ ਡਾਕੂਆਂ ਦਾ ਜ਼ਮਾਨਾ ਸੀ। ਡਾਕੂਆਂ ਨੂੰ ਪਤਾ ਲੱਗ ਗਿਆ ਵੀ ਉਹਦੇ ਕੋਲੇ, ਸਾਧ ਕੋਲੇ ਘੋੜਾ ਹੈ। ਤਾਂ ਜਿਹੜਾ ਡਾਕੂਆਂ ਦਾ ਹੈੱਡ ਸੀ, ਉਹ ਕਹਿੰਦਾ ਯਾਰ ਸਾਧ ਬੰਦਾ ਹੈ, ਚਲੋ ਗੋਲੀਬਾਰੀ ਕਾਹਨੂੰ ਕਰਨੀ ਹੈ, ਖੂਨ ਖਰਾਬਾ ਕਾਹਨੂੰ ਕਰਨਾ ਹੈ। ਇੱਕ ਡਾਕੂ ਭੇਜਤਾ, ਕਹਿੰਦਾ ਯਾਰ ਪੈਸੇ ਪੁੱਛ ਲਾ ਉਹ ਤੋਂ, ਪੈਸੇ ਦੇ ਦਾਂਗੇ ਉਹਨੂੰ, ਘੋੜਾ ਖਰੀਦ ਲਓ। ਉਹ ਗਿਆ ਜੀ, ਉਹ ਕਹਿੰਦਾ ਬਾਬਾ ਜੀ ਆ ਜਿਹੜਾ ਘੋੜਾ ਹੈ ਕਿੰਨੇ ਦਾ ਵੇਚਣਾ? ਉਹ ਕਹਿੰਦਾ ਪੁੱਤ ਮੈਂ ਤਾਂ ਵੇਚਣਾ ਹੀ ਨਹੀਂ, ਇਹ ਤਾਂ ਮੈਂ ਬਸ਼ੇਰਾ ਪਾਲਿਆ ਛੋਟਾ ਜਿਹਾ ਹੁੰਦਾ, ਵਿਸ਼ਵਾਸ ਦੀ ਦੱਸਦਾ ਮੈਂ ਗੱਲ ਤੁਹਾਨੂੰ। ਉਹ ਕਹਿੰਦੇ ਬਾਬਾ ਜੀ ਵੀਹ ਲੱਖ ਦੇ ਦਈਏ। ਉਹ ਕਹਿੰਦਾ ਵੀਹ ਲੱਖ ਤਾਂ ਤਾਂ ਦੇਵਾਂਗਾ ਜੇ ਮੈਂ ਵੇਚੂੰਗਾ, ਜਦੋਂ ਮੰਡੀ 'ਚ ਹੀ ਨਹੀਂ ਹੈਗਾ ਘੋੜਾ, ਤੂੰ ਕੀਮਤ ਕਿਉਂ ਲਾਈ ਜਾਂਦਾ? ਕਹਿੰਦਾ ਚਲੋ ਪੰਜਾਹ ਤੇ ਨਿਬੇੜੀਏ, ਪੰਜਾਹ ਲੱਖ। ਕਹਿੰਦਾ ਵੀ ਨਾ ਮੈਂ ਤਾਂ ਨਹੀਂ ਵੇਚਣਾ। ਕਹਿੰਦਾ ਡਾਕੂ ਬਘੇਲ ਸਿੰਘ ਵੱਲੋਂ ਆਏ ਹਾਂ, ਕਰੋੜ ਤੇ ਗੱਲ ਖਤਮ ਕਰ ਲਈਏ, ਗੱਲ ਗਾਹਾਂ ਨਾ ਵਧਾਈਏ। ਉਹ ਕਹਿੰਦਾ ਭਾਈ ਮੈਂ ਵੇਚਣਾ ਨਹੀਂ, ਜਿਹਦੇ ਵੱਲੋਂ ਮਰਜ਼ੀ ਆਇਆ ਤੂੰ। ਚੱਲ ਫਿਰ ਕਹਿੰਦਾ ਬਾਬਾ ਲੈ ਹੁਣ ਸਿਰੇ ਦੀ ਕਹਿੰਦਾ ਮੈਂ, ਲੈ ਡੇਢ ਕਰੋੜ ਤੇ ਕੰਮ ਖਤਮ, ਲੈ ਮੇਰੇ ਕੋ ਘੋੜੇ ਦੀ ਬਾਗਾਂ ਫੜਾਓ। ਕਹਿੰਦਾ ਭਾਈ ਮੈਂ ਜਦੋਂ ਵੇਚਣਾ ਹੀ ਨਹੀਂ। ਉਹਨੇ ਜਾ ਕੇ ਜੀ ਡਾਕੂ ਨੇ ਦੱਸਤਾ ਆਪਦੇ ਬੌਸ ਨੂੰ ਕਿ ਉਹ ਕਹਿੰਦਾ ਮੈਂ ਤਾਂ ਵੇਚਣਾ ਹੀ ਨਹੀਂ। ਉਹ ਕਹਿੰਦਾ ਚੱਲ ਠੀਕ ਹੈ ਯਾਰ, ਸਾਧ ਸੰਤ ਨੇ ਆਪਦੇ ਮੂਡ 'ਚ ਹੁੰਦੇ ਆ। ਕਿਤੇ ਚਾਰ ਪੰਜ ਦਿਨਾਂ ਬਾਅਦ ਉਹੀ ਡੇਰੇ ਵਾਲਾ ਸਾਧ ਉਸੇ ਘੋੜੇ ਤੇ ਸਵਾਰ ਹੋ ਕੇ ਸ਼ਹਿਰ ਵੱਲ ਨੂੰ ਜਾ ਰਿਹਾ ਸੀ। ਰਸਤੇ 'ਚ ਇੱਕ ਹੋਰ ਬੰਦਾ, ਬਜ਼ੁਰਗ, ਕੁੱਬਾ, ਸੋਟੀ ਨਾਲ ਤੁਰ ਰਿਹਾ ਸੀ, ਬਿਮਾਰ ਤੇ ਅੰਨਾ, ਉਹ ਵੀ ਸ਼ਹਿਰ ਵੱਲ ਨੂੰ ਜਾ ਰਿਹਾ ਸੀ। ਉਹ ਕਹਿੰਦਾ ਭਾਈ ਮੈਂ ਅੱਖਾਂ ਤੋਂ ਤਾਂ ਅੱਜ ਆ, ਅੱਖਾਂ ਤੋਂ ਤਾਂ ਮੈਨੂੰ ਦਿਖਦਾ ਨਹੀਂ, ਪਰ ਮੇਰੇ ਕੰਨ ਚੱਲਦੇ ਨੇ, ਪਰ ਮੈਨੂੰ ਕੰਨਾਂ ਨੂੰ ਆਵਾਜ਼ ਆਈ ਹੈ ਘੋੜੇ ਦੇ ਪੌੜਾਂ ਦੀ, ਕੋਈ ਸੱਜਣ ਸ਼ਹਿਰ ਵੱਲ ਨੂੰ ਜਾ ਰਿਹਾ ਘੋੜੇ ਤੇ, ਮੈਂ ਬਿਮਾਰ ਹਾਂ, ਜੇ ਕਿਤੇ ਮੈਨੂੰ ਨਾਲ ਲੈ ਜੇ ਮੈਂ ਬਚ ਜਾਊਂਗਾ, ਨਹੀਂ ਮੈਨੂੰ ਲੱਗਦਾ ਨਹੀਂ ਮੈਂ ਤੁਰ ਕੇ ਸ਼ਹਿਰ ਪਹੁੰਚੂੰਗਾ, ਮੈਂ ਰਾਹ 'ਚ ਹੀ ਮਰ ਸਕਦਾ। ਉਹ ਸਾਧ ਬੰਦਾ ਸੀ, ਉਹ ਕਹਿੰਦਾ ਕੋਈ ਗੱਲ ਨਹੀਂ, ਉਤਰਿਆ, ਕਹਿੰਦਾ ਬਾਬਾ ਜੀ ਪਹਿਲਾਂ ਤੁਸੀਂ ਬਹਿ ਜਾਓ, ਫਿਰ ਮੈਂ ਪਿੱਛੋਂ ਬਹਿ ਕੇ ਮੈਂ ਚਲਾ ਲੂੰਗਾ। ਜਦੋਂ ਉਹਨੂੰ ਬਿਠਾਇਆ, ਉਹਨੇ ਮਾਰੀ ਘੋੜੇ ਤੇ ਅੱਡੀ, ਘੋੜਾ ਸੌ ਦੀ ਸਪੀਡ ਤੇ ਜਾ ਕੇ ਪੰਜਾਹ ਮੀਟਰ ਜਾ ਕੇ ਉਹਨੇ ਘੋੜਾ ਇੱਧਰ ਨੂੰ ਮੂੰਹ ਕਰਕੇ ਖੜਾ ਲਿਆ। ਕਹਿੰਦਾ ਗੱਲ ਸੁਣੋ ਸਾਦਾ, ਮੈਂ ਕੋਈ ਬਿਮਾਰ ਬਮੂਰ ਨਹੀਂ, ਕੋਈ ਅੰਨਾ ਉੰਨਾ ਨਹੀਂ, ਉਸੇ ਡਾਕੂ ਦੇ ਬੰਦੇ ਆ, ਤੈਨੂੰ ਕਿਹਾ ਸੀ ਨਾ ਚਾਰ ਪੰਜ ਦਿਨ ਪਹਿਲਾਂ ਵੀ ਡੂਢ ਕਰੋੜ ਲੈ ਲਾ, ਤੂੰ ਨਹੀਂ ਮੰਨਿਆ ਨਾ, ਹੁਣ ਤੈਨੂੰ ਨਾ ਪੈਸੇ ਮਿਲਣਗੇ ਨਾ ਘੋੜਾ। ਉਹ ਸਾਧ ਕਹਿੰਦਾ ਵੀ ਇਹ ਤਾਂ ਹੁਣ ਸਹੀ ਗੱਲ ਹੈ ਵੀ ਘੋੜਾ ਤਾਂ ਉਸੇ ਦੀ ਹੁੰਦਾ ਹੈ ਜਿਹਦੇ ਹੱਥ 'ਚ ਉਹਦੀਆਂ ਵਾਗਾਂ ਹੋਣ, ਘੋੜਾ ਤਾਂ ਹੋ ਗਿਆ ਤੁਹਾਡਾ, ਮੈਂ ਤਾਂ ਖੋਹ ਨਹੀਂ ਸਕਦਾ। ਪੈਸਾ ਪੂਸਾ ਤਾਂ ਚਲੋ ਕਹਿੰਦਾ ਆਉਣੀ ਜਾਣੀ ਚੀਜ਼ ਆ, ਅਸੀਂ ਤਾਂ ਪੈਸੇ ਵਾਲੇ ਹੈ ਨਹੀਂ ਬੰਦੇ, ਸਾਧ ਸੰਤਾਂ। ਕਹਿੰਦਾ ਪਰ ਇੱਕ ਬੇਨਤੀ ਕਰਨੀ ਹੈ। ਉਹ ਕਹਿੰਦਾ ਕੀ? ਕਹਿੰਦਾ ਘੋੜਾ ਤੁਸੀਂ ਖੋਹ ਲਿਆ ਮੈਥੋਂ, ਸਾਰਾ ਕੁਝ ਹੋ ਗਿਆ, ਤੁਸੀਂ ਹੁਣ ਇਹ ਕਿਸੇ ਨੂੰ ਦੱਸਿਓ ਨਾ ਯਾਰ ਆਹ ਕਹਾਣੀ ਵੀ ਤੁਸੀਂ ਐਂ ਖੋਇਆ ਸੀ ਮੈਥੋਂ ਐਦਾਂ।
ਉਹ ਹੱਸ ਪਿਆ ਡਾਕੂ, ਕਹਿੰਦਾ ਇਹਦੇ ਨਾਲ ਕੀ ਫਰਕ ਪੈਂਦਾ? ਕਹਿੰਦਾ ਇਹਦੇ ਨਾਲ ਵਿਸ਼ਵਾਸ ਟੁੱਟਦਾ। ਉਹ ਕਹਿੰਦਾ ਵਿਸ਼ਵਾਸ ਕਿਹਦਾ ਟੁੱਟਦਾ? ਕਹਿੰਦਾ ਜੇ ਤੁਸੀਂ ਦੱਸਤਾ ਨਾ, ਫਿਰ ਆਉਣ ਵਾਲੇ ਸਮੇਂ 'ਚ ਭਵਿੱਖ ਦੇ ਵਿੱਚ ਲੋਕ ਸੱਚੀ ਮੁੱਚੀ ਦੇ ਅੰਨਿਆਂ ਤੇ, ਸੱਚੀ ਮੁੱਚੀ ਦੇ ਬਿਮਾਰਾਂ ਤੇ, ਸੱਚੀ ਮੁੱਚੀ ਦੇ ਗਰੀਬਾਂ ਤੇ, ਮਸਕੀਨਾਂ ਤੇ ਨਾ ਯਕੀਨ ਕਰਨੋਂ ਹਟ ਜਾਣਗੇ ਵੀ ਕਿਤੇ ਡਾਕੂ ਹੀ ਨਾ ਹੋਵੇ ਯਾਰ ਇਹ। ਸੋ ਜੇ ਭਗਵੰਤ ਮਾਨ ਨੇ ਵਿਸ਼ਵਾਸ ਤੋੜਤਾ ਪੰਜਾਬੀਆਂ ਦਾ, ਫਿਰ ਲੋਕ ਕਹਿਣਗੇ ਛੱਡੋ ਪਰੇ ਯਾਰ, ਫਿਰ ਹੁਣ ਹੁਣ ਜੇ ਇਹਨੇ ਹੀ ਤੋੜਤਾ ਫਿਰ ਰਹਿ ਕੀ ਗਿਆ। ਸੋ ਉਹ ਬਹੁਤ ਵੱਡੀ ਗੱਲ ਹੈ ਜੀ ਮੇਰੇ ਲਈ। ਮੈਨੂੰ ਤੁਹਾਡਾ ਹੌਸਲਾ ਚਾਹੀਦਾ ਉਹਦੇ ਵਾਸਤੇ, ਮੈਨੂੰ ਤੁਹਾਡਾ ਪਿਆਰ ਚਾਹੀਦਾ, ਤੁਹਾਡਾ ਸਹਿਯੋਗ ਚਾਹੀਦਾ। ਸਰਕਾਰਾਂ ਨੇ ਕਈ ਵਾਰੀ ਕੰਮਾਂ 'ਚ ਕਾਨੂੰਨੀ ਅੜਚਣਾਂ ਆ ਜਾਂਦੀਆਂ ਨੇ, ਕਈ ਕੰਮ ਕਰਨ ਨੂੰ ਟਾਈਮ ਲੱਗ ਜਾਂਦਾ, ਪਰ ਮੈਂ ਇੰਨਾ ਕਹਿਣਾ, ਮੈਂ ਜਾਣ ਕੇ ਟਾਈਮ ਨਹੀਂ ਲਾਉਂਦਾ ਕਿ ਕੋਈ ਫਾਈਲ ਮੇਰੇ ਸਾਈਨ ਕਰਕੇ ਰੁਕੀ ਪਈ ਹੈ ਮਹੀਨਿਆਂ ਤੋਂ ਹੀ, ਕਈ ਮਹੀਨਿਆਂ ਤੋਂ ਫਾਈਲ ਰੁਕੀ ਪਈ ਹੈ ਕਿਉਂਕਿ ਮੈਂ ਸਾਈਨ ਨਹੀਂ ਕੀਤੇ। ਮੈਂ ਇੱਕ ਫਾਈਲ ਵੀ ਪੈਂਡਿੰਗ ਨਹੀਂ ਛੱਡਦਾ। ਮੈਂ ਸਵੇਰੇ ਸਾਢੇ ਛੇ ਵਜੇ ਪਹਿਲੀ ਫਾਈਲ ਮੰਗਾ ਲੈਂਦਾ, ਸ਼ਾਮ ਦੇ ਸੱਤ ਵਜੇ, ਅੱਠ ਵਜੇ, ਦਸ ਵਜੇ ਤੱਕ ਵੀ ਜੇ ਕੰਮ ਕਰਨਾ ਪੈ ਜੇ ਕਰਦੇ ਹਾਂ, ਕਿਉਂਕਿ ਇਹ ਕੰਮ ਮੈਂ ਲੋਕਾਂ ਤੋਂ ਹੱਥ ਜੋੜ ਕੇ ਮੰਗਿਆ ਹੈ ਕਿ ਮੈਨੂੰ ਇਹ ਕੰਮ ਦਿਓ। ਸੋ ਅੱਜ ਦੇ ਜ਼ਮਾਨੇ 'ਚ ਕਾਹਲੀ ਦਾ ਜ਼ਮਾਨਾ ਹੈ, ਗੱਡੀਆਂ ਵੱਡੀਆਂ ਨੇ, ਸੜਕਾਂ ਬਣ ਗਈਆਂ, ਪਤਾ ਨਹੀਂ ਕਿਹਦੇ ਨਾਲ ਰੇਸ ਲੱਗੀ ਹੈ, ਜਾਂਦੇ ਹਾਂ ਬਸ ਭਜਾਈ ਜਾਂਦੇ ਹਾਂ, ਜਿੱਧਰ ਨੂੰ ਗੁਆਂਢੀ ਭੱਜਿਆ ਜਾਂਦਾ ਉੱਧਰ ਨੂੰ ਭੱਜੇ ਜਾਂਦੇ ਹਾਂ। ਉਹੀ ਗੱਲ ਹੈ ਨਾ ਕਿ ਉਹ ਆਦਮੀ ਬਹੁਤ ਦੁਖੀ ਹੈ ਜਿਸਕਾ ਪੜੋਸੀ ਸੁਖੀ ਹੈ। ਜੇ ਗੁਆਂਢੀਆਂ ਨੇ ਕਾਰ ਲੈ ਲਈ, ਆਪਾਂ ਇਹ ਨਹੀਂ ਸੋਚਦੇ ਮੈਂ ਵੀ ਮਿਹਨਤ ਕਰਕੇ ਵੱਡੀ ਕਾਰ ਲਊਂ, ਆਪਾਂ ਇਹੀ ਸੋਚੀ ਜਾਂਦੇ ਕੋਈ ਗੱਲ ਨਹੀਂ, ਹਾਰਨ ਮਾਰਦਾ ਕਦੇ ਝਰੀਟਾਂ ਪਾਵਾਂਗੇ, ਝਰੀਟਾਂ ਪਾ ਵੀ ਦਿੰਦੇ ਹਾਂ ਕਦੇ ਐਂ ਜਾਂਦੇ ਜਾਂਦੇ, ਬਸ ਉਹੀ ਝਰੀਟਾਂ ਹੀ ਪਾਉਣ ਦੀ ਆਦਤ ਹੈ। ਸੋ ਆਪਾਂ ਸਾਰੇ ਇਕੱਠੇ ਜੇ ਤਰੱਕੀ ਕਰੀਏ ਤਾਂ ਫਿਰ ਤਰੱਕੀ ਹੋ ਜਾਊਗੀ। ਜੇ ਕਿਸੇ ਗਰੀਬ ਦੀ ਮੂੰਹ ਦੀ ਬੁਰਕੀ ਬਣ ਜਾਓ, ਜੇ ਕਿਸੇ ਗਰੀਬ ਦੇ ਬੱਚੇ ਦੀ ਕਿਤਾਬ ਦਾ ਇੱਕ ਪੰਨਾ ਬਣ ਜਾਓ, ਇਹ ਤੋਂ ਵੱਡਾ ਪੁੰਨ ਕੋਈ ਨਹੀਂ ਹੈਗਾ ਫਿਰ। ਸੋ ਅਸੀਂ ਸਿਹਤ ਵੱਲ, ਸਿੱਖਿਆ ਵੱਲ, ਐਜੂਕੇਸ਼ਨ, ਹੈਲਥ, ਸਪੋਰਟਸ, ਖੇਡਾਂ, ਪੜ੍ਹਾਈ, ਆਹ ਜਿਹੜੀ ਇੱਥੇ ਆਪਾਂ ਫਿਰਦੇ ਹਾਂ, ਐਡੇ ਵੱਡੇ ਵੱਡੇ ਅਦਾਰੇ ਨੇ ਸਾਡੇ ਕੋਲੇ, ਇੱਥੋਂ ਸਾਡੇ ਡਾਕਟਰ ਨਿਕਲਣ, ਪੜ੍ਹ ਕੇ ਸਾਡੇ ਮੁੰਡੇ ਵੱਡੀਆਂ ਵੱਡੀਆਂ ਨੌਕਰੀਆਂ 'ਤੇ ਲੱਗਣ, ਉਹਨਾਂ ਦੇ ਹੱਥਾਂ ਦੇ ਵਿੱਚ ਬੜੇ ਬੜੇ ਨਿਯੁਕਤੀ ਪੱਤਰ ਹੋਣ ਕੰਪਨੀਆਂ ਦੇ। ਜਿਵੇਂ ਬੀਸੀ ਸਾਹਿਬ ਨੇ, ਬੀਸੀ ਸਾਹਿਬ ਪੜ੍ਹੇ ਇੱਕ ਆਮ ਘਰ ਚੋਂ ਨੇ, ਜਮਾਂ ਸੁਹਾਗੇ ਤੇ ਬੱਚਾ ਨਹੀਂ ਬਹਿੰਦਾ ਹੁੰਦਾ ਸੁਹਾਗੇ ਤੇ ਬਾਪੂ ਦੀਆਂ ਦੋਨੇ ਪਿੰਜਣੀਆਂ ਫੜ ਕੇ ਬਲਦਾਂ ਵਾਲੇ ਸੁਹਾਗੇ ਤੇ ਬਹਿੰਦੇ ਰਹੇ ਪਹਿਲਾਂ, ਉਹਦੇ ਸੁਹਾਗੇ ਤੇ ਬਹਿੰਦੇ ਰਹੇ ਆ। ਪੜ੍ਹ ਕੇ, ਇੰਨਾ ਪੜ੍ਹ ਕੇ ਅਮਰੀਕਾ ਦੇ ਵਿੱਚ ਵੀ ਅੱਜ ਇਹਨਾਂ ਦੀ ਮੰਗ ਹੈ ਕਿ ਸਾਡੇ ਆ ਜਾਓ ਜੀ, ਸਾਡੇ ਟਿਸ਼ੂ ਕਲਚਰ ਨੂੰ ਤੁਸੀਂ ਡਿਵੈਲਪ ਕਰ ਦਿਓ ਤੇ ਸਪੈਸ਼ਲਿਸਟ।
ਪੜ੍ਹਾਈਆਂ ਇੱਥੇ ਹੋਣ, ਸੇਵਾ ਭਾਵੇਂ ਪੂਰੀ ਦੁਨੀਆ 'ਚ ਕਰੀਏ, ਕੋਈ ਗੱਲ ਨਹੀਂ। ਜੇ ਮਜਬੂਰੀ 'ਚ ਜਾਂਦੇ ਹਾਂ ਇੱਥੋਂ ਕਿ ਆਈਲੈਟਸ ਕਰਕੇ ਚਲੋ ਬਾਹਰ ਚੱਲੀਏ, ਬਾਹਰ ਕੋਈ ਸੌਖਾ ਨਹੀਂ ਹੈਗਾ ਜੀ, ਬਹੁਤ ਔਖੀ ਜ਼ਿੰਦਗੀ ਹੈ ਉੱਥੇ। ਹਰ ਰੋਜ਼ ਮੇਰੇ ਕੋਲੇ ਫੋਨ ਆਉਂਦੇ, ਲਾਸ਼ਾਂ ਮੰਗਾਉਣੀਆਂ ਪੈ ਰਹੀਆਂ ਨੇ, ਇੱਥੇ ਫਸ ਗਏ ਵੀਹ, ਇੱਥੇ ਪੱਚੀ ਫਸ ਗਏ, ਲਿਆਓ ਜੀ ਵਾਪਸ ਹੁਣ। ਫਿਰ ਮੈਂ ਸੋਚਦਾ ਹੁੰਦਾ ਜਾਈਏ ਕਿਉਂ ਇੱਥੋਂ। ਸੋ ਇਸ ਕਰਕੇ ਲੱਗੇ ਹੋਏ ਹਾਂ ਅਸੀਂ ਕਿ ਇੱਥੇ ਹੀ ਨੌਕਰੀਆਂ ਮਿਲਣ ਔਰ ਨੌਕਰੀਆਂ ਵੀ ਡਿਗਰੀ ਮੁਤਾਬਕ ਮਿਲਣ ਤੇ ਇੱਥੇ ਹੀ ਕੰਮ ਮਿਲੇ, ਇੱਥੇ ਹੀ ਆਪਣੇ ਪਰਿਵਾਰ ਚ ਆ ਕੇ ਸ਼ਾਮ ਨੂੰ ਬੱਚਿਆਂ ਨਾਲ ਖੇਡੀਏ, ਰੋਟੀ ਖਾਈਏ। ਕਿਉਂਕਿ ਜਿਹੜੇ ਬਾਹਰ ਵੀ ਚਲੇ ਗਏ ਨਾ, ਭਾਵੇਂ ਉਹਨਾਂ ਨੇ ਬਹੁਤ ਪੈਸੇ ਕਮਾ ਲਏ, ਗੋਰਿਆਂ ਤੋਂ ਵੀ ਮਹਿੰਗੇ ਬਿਜ਼ਨਸ ਨੇ, ਗੱਡੀਆਂ ਨੇ, ਪਰ ਉਹਨਾਂ ਦਾ ਦਿਲ ਇੱਥੇ ਹੀ ਹੈ, ਮਨ ਉਹਨਾਂ ਦਾ ਇੱਥੇ ਹੀ ਹੈ। ਹਰੇਕ ਦੀਵਾਲੀ ਤੇ, ਹਰੇਕ ਲੋਹੜੀ ਤੇ, ਹਰੇਕ ਵਿਸਾਖੀ ਤੇ, ਦੁਸਹਿਰੇ ਤੇ ਆਪਦੇ ਤਿਉਹਾਰ ਮਨਾਉਣ ਤਾਂ ਇੱਥੇ ਹੀ ਆਉਂਦੇ ਆ ਉਹ, ਵੀ ਆਓ ਚੱਲੀਏ ਯਾਰ ਉੱਥੇ। ਸੋ ਇਸ ਕਰਕੇ ਆਪਣੇ ਵਤਨ ਤੋਂ, ਖਾਸ ਤੌਰ ਤੇ ਪੰਜਾਬ ਵਰਗਾ ਵਤਨ ਜਿੱਥੇ ਹਰ ਪਿੰਡ ਦੇ ਵਿੱਚ ਸ਼ਹੀਦ ਦੇ ਗੇਟ ਲੱਗਿਆ ਹੋਇਆ ਹੈ ਜਾਂ ਬੁੱਤ ਲੱਗਿਆ ਹੋਇਆ ਹੈ, ਚਾਹੇ ਆਜ਼ਾਦੀ ਤੋਂ ਪਹਿਲਾਂ ਦੇ, ਚਾਹੇ ਆਜ਼ਾਦੀ ਬਚਾਉਣ ਵਾਲੇ ਨੇ, ਗੁਰੂਆਂ ਪੀਰਾਂ ਦੀ ਧਰਤੀ, ਸ਼ਹੀਦਾਂ ਦੀ ਧਰਤੀ, ਅਸੀਂ ਤਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਜੇ ਜ਼ੀਰੋ ਪੁਆਇੰਟ ਜ਼ੀਰੋ ਇੱਕ ਪਰਸੈਂਟ ਵੀ ਚੱਲ ਲਈਏ, ਇਹ ਧਰਤੀ ਐਸੀ ਹੈ। ਮੇਰੇ ਕੋਲੇ ਕਈ ਉਦਯੋਗਿਕ ਇਕਾਈਆਂ ਵਾਲੇ ਆਏ, ਇੰਡਸਟਰੀਲਿਸਟ ਆਏ, ਵਪਾਰੀ, ਕਹਿੰਦੇ ਜੀ ਇੰਨਾ ਕੰਮ ਕਰਨਾ ਹੈ, ਇੰਨੇ ਬੰਦਿਆਂ ਨੂੰ ਕੰਮ ਦੇਵਾਂਗੇ। ਮੈਂ ਕਿਹਾ ਜੀ ਇੱਕ ਮੈਥੋਂ ਲਿਖ ਕੇ ਲੈ ਲਓ, ਸਰਕਾਰ ਵੱਲੋਂ ਅਸੀਂ ਕੋਈ ਦਿੱਕਤ ਨਹੀਂ ਕਰਦੇ, ਪਰ ਇੱਕ ਤੁਹਾਨੂੰ ਇੱਥੇ ਕੰਮ ਕਰਨ 'ਚ ਤੇ ਦੇਸ਼ 'ਚ ਕਿਤੇ ਹੋਰ ਕੰਮ ਕਰਨ 'ਚ ਇੱਕ ਥੋੜ੍ਹਾ ਜਿਹਾ ਤੁਹਾਨੂੰ ਫਾਇਦਾ ਹੋਊਗਾ। ਕਹਿੰਦੇ ਕੀ? ਮੈਂ ਕਿਹਾ ਇਹ ਉਹ ਧਰਤੀ ਹੈ ਜਿਹੜੀ ਬਰਕਤ ਪਾਉਂਦੀ ਹੈ। ਪੰਜਾਬ ਦੀ ਧਰਤੀ ਤੇ ਕੰਮ ਕਰਨ ਵਾਲਾ ਕਦੇ ਭੁੱਖਾ ਨਹੀਂ ਮਰ ਸਕਦਾ ਜੀ। ਉਹਦਾ ਉਹਦਾ ਕੰਮ ਵੱਧਦਾ ਹੈ, ਬਰਕਤ ਹੈ ਇਸ ਧਰਤੀ 'ਚ, ਬਰਕਤ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਇਸ ਤਰ੍ਹਾਂ ਦੇ ਜਿਹੜੇ ਦੇਸ਼ ਭਗਤ ਲੋਕ, ਅਸਲ 'ਚ ਇੱਕ ਸੌ ਚਾਲੀ ਕਰੋੜ ਦੇਸ਼ ਭਗਤ ਲੋਕਾਂ ਦਾ ਦੇਸ਼ ਦੇਸ਼ ਹੈ ਤੇ ਅਸੀਂ ਖਾਸ ਤੌਰ ਤੇ ਪੰਜਾਬ ਤਾਂ ਕੁਰਬਾਨੀਆਂ ਲਈ ਮੰਨਿਆ ਗਿਆ। ਸੋ ਸ਼ਹੀਦਾਂ ਦੀਆਂ ਕੁਰਬਾਨੀਆਂ ਦਾ ਮੁੱਲ ਵੀ ਪਾਈਏ, ਉਹਨਾਂ ਨੂੰ ਯਾਦ ਕਰੀਏ, ਵਿਰਸਾ ਸਾਡਾ, ਕਲਚਰ ਸਾਡਾ, ਸੱਭਿਆਚਾਰ ਪੜ੍ਹੀਏ, ਸਿਲੇਬਸ 'ਚ ਰੱਖੀਏ। ਸਾਨੂੰ ਤਾਂ ਸਿਲੇਬਸ 'ਚ ਕੁਝ ਹੋਰ ਹੀ ਕੁਝ ਪੜ੍ਹਾਈ ਜਾਂਦੇ ਆ ਜੀ। ਸਾਨੂੰ ਸਿਲੇਬਸ ਦੇ ਵਿੱਚ ਦੱਸਦੇ ਹੀ ਨਹੀਂਗੇ ਕਿ ਕਰਤਾਰ ਸਿੰਘ ਸਰਾਭਾ ਜੀ ਉਸ ਵੇਲੇ ਪਾਇਲਟ ਦਾ ਕੋਰਸ ਕਰਨ ਗਏ ਸੀ ਬਰਕਲੇ ਯੂਨੀਵਰਸਿਟੀ 'ਚ, ਉਸ ਵੇਲੇ ਪਾਇਲਟ ਦਾ ਕਿਸੇ ਨੇ ਦੱਸਿਆ ਹੀ ਨਹੀਂ ਸਾਨੂੰ ਜੀ।
ਤੇ ਉੱਨੀ ਸਾਲ ਦੀ ਉਮਰ 'ਚ ਫਾਂਸੀ ਹੋ ਗਈ ਸੀ। ਸਰਾਭੇ ਪਿੰਡ ਨੂੰ ਸੜਕ ਨਹੀਂ ਬਣਾ ਸਕਦੇ ਅਸੀਂ ਬਸ। ਸੋ ਅਸੀਂ ਹੁਣ ਇਹ ਕਰਦੇ ਹਾਂ ਕਿ ਸ਼ਹੀਦਾਂ ਦੇ ਪਿੰਡਾਂ ਨੂੰ ਜਾਂਦੀਆਂ ਸੜਕਾਂ, ਉਹਨਾਂ ਦੇ ਘਰ ਜਿਹੜੇ ਨੇ ਜੱਦੀ, ਉਹਨਾਂ ਨੂੰ ਮਿਊਜ਼ੀਅਮ ਬਣਾਈਏ। ਆਉਣ ਬੱਚੇ ਸਾਡੇ, ਉਹ ਦੇਖਣ ਕਿਵੇਂ ਮੁਲਕ ਮਿਲਿਆ। ਇਹ ਮੁਲਕ ਕੋਈ ਰਿਓੜੀਆਂ ਵੇਚ ਕੇ ਨਹੀਂ ਮਿਲਿਆ, ਇਹ ਖੂਨ ਦਿੱਤਾ ਸਾਡੇ ਪੁਰਖਿਆਂ ਨੇ ਤਾਂ ਕਿਤੇ ਮੁਲਕ ਮਿਲਿਆ। ਇਹ ਮੁਲਕ ਕਿਸੇ ਬਾਪ ਦੀ ਜਗੀਰ ਨਹੀਂ ਹੈਗਾ। ਇਹ ਸਾਡੇ ਬਜ਼ੁਰਗਾਂ ਨੇ ਫਾਂਸੀਆਂ ਤੇ ਚੜ੍ਹ ਕੇ, ਰੱਸੇ ਚੁੰਮ ਕੇ, ਭੇਸ ਬਦਲ ਬਦਲ ਕੇ ਦੇਸ਼ ਲਈ ਕੰਮ ਕਰ ਕਰਕੇ ਸਾਨੂੰ ਮੁਲਕ ਲੈ ਕੇ ਦਿੱਤਾ। ਕੋਈ ਇਸ ਮੁਲਕ ਦਾ ਕੋਈ ਬਣ ਕੇ ਬਹਿ ਜੇ ਕਿ ਮੈਂ ਇਹਦਾ ਲੰਬਰਦਾਰ ਹਾਂ, ਇਹ ਨਹੀਂ ਹੋ ਸਕਦਾ। ਇਹ ਸਾਡਾ ਮੁਲਕ ਹੈ, ਇਹ ਮੁਲਕ ਰਹੂਗਾ ਸਾਡਾ। ਇਹ ਆਮ ਲੋਕਾਂ ਦਾ ਮੁਲਕ ਹੈ, ਸ਼ਹੀਦਾਂ ਦਾ ਮੁਲਕ ਹੈ।